ਤੁਸੀਂ ਲੋਕਾਂ ਨੇ, ਬੀਜੇਪੀ ਨੇ ਜਾਣਾ ਅਖੀਰ ਇਹਨਾਂ ਦੇ ਨਾਲ ਹੀ ਹੈ। ਤੁਹਾਡੀ ਇਹਨਾਂ ਤੋਂ ਬਿਨਾਂ ਗਤੀ ਨਹੀਂ ਹੈ। ਨਾ ਬੀਜੇਪੀ ਦੇ ਪੱਲੇ ਕੁਝ ਐ, ਨਾ ਅਕਾਲੀ ਦਲ ਦੇ ਪੱਲੇ ਕੁਝ ਹੈ। ਜੇ ਇਹ ਰਲ ਕੇ ਕੋਸ਼ਿਸ਼ ਕਰਨਗੇ ਤੇ ਭਾਵੇਂ ਕਿਤੇ ਉਹ 10-20 ਗ੍ਰਾਮ ਕਿਤੇ ਉਹ ਕੁਛ ਇਹਨਾਂ ਨੂੰ ਦਾਣੇ ਮਿਲ ਜਾਣ। ਬਿੱਟੂ ਨੂੰ ਮੇਰੀ ਬੇਨਤੀ ਆ ਕਿ ਉਹ ਦੱਸੇ ਕਿ ਉਹ ਕੈਪਟਨ ਅਮਰਿੰਦਰ ਤੇ ਸੁਨੀਲ ਜਾਖੜ ਜੀ ਦੇ ਬਿਆਨ ਨਾਲ ਸਹਿਮਤ ਨੇ ਕਿ ਨਹੀਂ ਸਹਿਮਤ, ਕਿਉਂਕਿ ਜਾਖੜ ਸਾਹਿਬ ਓਪਨ ਕਹਿ ਚੁੱਕੇ ਬਾਰ-ਬਾਰ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਚਾਹੀਦਾ। ਕੈਪਟਨ ਅਮਰਿੰਦਰ ਕਹਿ ਚੁੱਕੇ ਆ ਕਿ ਗੱਠਜੋੜ ਕਰਨਾ ਚਾਹੀਦਾ। ਨੈਸ਼ਨਲ ਲੀਡਰਸ਼ਿਪ ਨਾਲ ਗੱਲ ਕਰਕੇ ਪੰਜਾਬ ਦੇ ਬਾਰੇ ਚ ਲਾਈਨ ਕਲੀਅਰ ਕਰਨੀ। ਦੇਖੋ ਜੀ, ਬੇੜਾ ਤੇ ਉਹਨਾਂ ਦਾ ਪਾਰ ਨਹੀਂ ਹੋਣਾ, ਆਲਰੇਡੀ ਡੁੱਬੇ ਆ ਉਹ, ਖਤਮ ਹੋ ਗਏ ਪੰਜਾਬ ਦੇ ਲੋਕਾਂ ਨੂੰ। ਸਾਨੂੰ ਕੋਈ ਅਸਰ ਨਹੀਂ, ਆਮ ਆਦਮੀ ਪਾਰਟੀ 27 ਚ ਆਪਣੀ ਸਰਕਾਰ ਜਿਹੜੀ ਆ ਉਹ ਬਣਾਊ। ਦੇਖੋ, ਰਵਨੀਤ ਬਿੱਟੂ ਜੀ ਦਾ ਜਿਹੜਾ ਬਿਆਨ ਹੈ, ਪਹਿਲਾਂ ਤੇ ਉਹਨਾਂ ਦੀ ਸਾਰੀ ਪਾਰਟੀ ਤੈਅ ਕਰੇ। ਉਹਨਾਂ ਦਾ ਕੋਈ ਲੀਡਰ ਕਹਿੰਦਾ ਕਿ ਮੈਂ ਇਸ ਗੱਲ ਦੇ ਹੱਕ 'ਚ ਹਾਂ ਕਿ ਅਕਾਲੀ ਦਲ ਨਾਲ ਗੱਠਜੋੜ ਹੋਣਾ ਚਾਹੀਦਾ। ਕਦੀ ਕੈਪਟਨ ਅਮਰਿੰਦਰ ਹੋਣੀ ਕਹਿੰਦੇ ਆ, ਕਦੀ ਸੁਨੀਲ ਜਾਖੜ ਜੀ ਕਹਿੰਦੇ ਆ ਕਿ ਅਕਾਲੀ ਦਲ, ਸੁਨੀਲ ਜਾਖੜ ਜੀ ਤਾਂ ਗੱਲ ਹੀ ਅਕਾਲੀ ਦਲ ਦੀ ਕਰਦੇ ਆ। ਇਸ ਕਰਕੇ ਪਹਿਲਾਂ ਤੇ ਰਵਨੀਤ ਬਿੱਟੂ ਜੀ ਨੂੰ ਬੇਨਤੀ ਹੈ ਕਿ ਆਪਣੇ ਪਾਰਟੀ ਦੇ ਲੀਡਰਾਂ ਨਾਲ ਸਲਾਹ ਕਰ ਲਓ, ਆਪਣੀ ਪਾਰਟੀ ਦੀ ਲਾਈਨ ਜਿਹੜੀ ਹੈ, ਇੱਕ ਲਾਈਨ ਜਿਹੜੀ ਹੈ ਉਹ ਅਖਤਿਆਰ ਕਰੋ। ਤੁਸੀਂ ਲੋਕਾਂ ਨੇ, ਬੀਜੇਪੀ ਨੇ ਜਾਣਾ ਅਖੀਰ ਇਹਨਾਂ ਦੇ ਨਾਲ ਹੀ ਹੈ। ਤੁਹਾਡੀ ਇਹਨਾਂ ਤੋਂ ਬਿਨਾਂ ਗਤੀ ਨਹੀਂ ਹੈ ਨਾ, ਕਿਉਂਕਿ ਨਾ ਬੀਜੇਪੀ ਦੇ ਪੱਲੇ ਕੁਝ ਐ, ਨਾ ਅਕਾਲੀ ਦਲ ਦੇ ਪੱਲੇ ਕੁਝ ਹੈ। ਜੇ ਇਹ ਰਲ ਕੇ ਕੋਸ਼ਿਸ਼ ਕਰਨਗੇ ਤੇ ਭਾਵੇਂ ਕਿਤੇ ਉਹ 10-20 ਗ੍ਰਾਮ ਕਿਤੇ ਉਹ ਕੁਛ ਇਹਨਾਂ ਨੂੰ ਦਾਣੇ ਮਿਲ ਜਾਣ, ਪਰ ਉੱਦਾਂ ਦੋਵਾਂ ਦੇ ਪੱਲੇ ਕੁਛ ਨਹੀਂ ਗਾ। ਇਸ ਕਰਕੇ ਬਿੱਟੂ ਨੂੰ ਮੇਰੀ ਬੇਨਤੀ ਆ ਕਿ ਆਪਣੀ ਪਾਰਟੀ ਦੀ ਪੋਲੀਟੀਕਲ ਲਾਈਨ ਜਿਹੜੀ ਆ ਪੰਜਾਬ ਦੇ ਪ੍ਰਤੀ ਉਹ ਕਲੀਅਰ ਕਰੋ ਕਿ ਤੁਸੀਂ ਅਕਾਲੀ ਦਲ ਨਾਲ ਗੱਠਜੋੜ ਕਰਦੇ ਜੋ ਕਿ ਨਹੀਂ ਕਰਦੇ। ਬਿੱਟੂ ਨੂੰ ਮੇਰੀ ਬੇਨਤੀ ਆ ਕਿ ਉਹ ਦੱਸੇ ਕਿ ਉਹ ਕੈਪਟਨ ਅਮਰਿੰਦਰ ਤੇ ਸੁਨੀਲ ਜਾਖੜ ਜੀ ਦੇ ਬਿਆਨ ਨਾਲ ਸਹਿਮਤ ਨੇ ਕਿ ਨਹੀਂ ਸਹਿਮਤ, ਕਿਉਂਕਿ ਜਾਖੜ ਸਾਹਿਬ ਓਪਨ ਕਹਿ ਚੁੱਕੇ ਬਾਰ-ਬਾਰ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਚਾਹੀਦਾ। ਕੈਪਟਨ ਅਮਰਿੰਦਰ ਕਹਿ ਚੁੱਕੇ ਆ ਕਿ ਗੱਠਜੋੜ ਕਰਨਾ ਚਾਹੀਦਾ। ਸੋ ਮੈਨੂੰ ਨਹੀਂ ਪਤਾ ਕਿ ਰਵਨੀਤ ਬਿੱਟੂ ਜੀ ਕਿਸ ਹੈਸੀਅਤ ਦੇ ਵਿੱਚ ਇਹ ਬਿਆਨ ਦੇ ਰਹੇ ਆ, ਕਿਉਂਕਿ ਜਦੋਂ ਉਹਨਾਂ ਦਾ ਪਾਰਟੀ ਦਾ ਪ੍ਰਧਾਨ ਪੰਜਾਬ ਦਾ ਉਹ ਸੁਨੀਲ ਜਾਖੜ ਹੈ, ਉਹ ਇਹ ਬਿਆਨ ਦੇ ਰਿਹਾ ਕਿ ਅਕਾਲੀ ਦਲ ਬਾਦਲ ਨਾਲ ਜਿਹੜਾ ਉਹ ਗੱਠਜੋੜ ਹੋਣਾ ਚਾਹੀਦਾ। ਸੋ ਮੈਂ ਸਮਝਦਾ ਕਿ ਇਹ ਬਿੱਟੂ ਹੋਣਾਂ ਨੂੰ ਪਹਿਲਾਂ ਆਪਣੀ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਨਾਲ ਗੱਲ ਕਰਕੇ ਪੰਜਾਬ ਦੇ ਬਾਰੇ ਚ ਲਾਈਨ ਕਲੀਅਰ ਕਰਨੀ ਚਾਹੀਦੀ।
ਲੱਗਦਾ ਹੈ ਕਿ ਬੇੜਾ ਕੋਈ
ਦੇਖੋ ਜੀ, ਬੇੜਾ ਤੇ ਉਹਨਾਂ ਦਾ ਪਾਰ ਨਹੀਂ ਹੋਣਾ, ਆਲਰੇਡੀ ਡੁੱਬੇ ਆ ਉਹ, ਖਤਮ ਹੋ ਗਏ ਪੰਜਾਬ ਦੇ ਲੋਕਾਂ ਨੂੰ। ਇਸ ਕਰਕੇ ਨਾ ਤੇ ਬੀਜੇਪੀ ਦੇ ਪੱਲੇ ਕੁਝ ਪੈਣਾ ਤੇ ਪੰਜਾਬ ਦੇ ਲੋਕ ਸਭ ਜਾਣਦੇ ਆ ਕਿ ਬੇਅਦਬੀ ਪੰਜਾਬ ਦੇ ਵਿੱਚ ਕਿਹੜੀ ਸਰਕਾਰ ਨੇ ਕਰਾਈ, ਕਿਹੜਾ ਉਦੋਂ ਡਿਪਟੀ ਸੀਐਮ ਸੀ ਤੇ ਕਿਹੜਾ ਸੀਐਮ ਸੀਗਾ, ਕੋਟਕਪੂਰੇ 'ਚ ਗੋਲੀ ਕਿਹਨੇ ਚਲਾਈ, ਹਰ ਬੰਦੇ ਨੂੰ ਪਤਾ ਕਿ ਅਕਾਲੀ ਦਲ ਨੇ ਜੋ ਪੰਜਾਬ 'ਚ ਕੀਤਾ ਕੱਲੇ ਕੱਲੇ ਬੱਚੇ ਨੂੰ ਪਤਾ। ਇਸ ਕਰਕੇ ਦੋਵੇਂ ਧਿਰਾਂ ਡੁੱਬੀਆਂ ਪਈਆਂ ਤੇ ਡੁੱਬੀਆਂ ਰਹਿਣਗੀਆਂ। ਇਹ ਇਕੱਠੇ ਹੋ ਜਾਣ ਤਾਂ ਵੀ, ਨਾ ਇਕੱਠੇ ਹੋ ਜਾਣ ਤਾਂ ਵੀ, ਸਾਨੂੰ ਕੋਈ ਅਸਰ ਨਹੀਂ। ਆਮ ਆਦਮੀ ਪਾਰਟੀ 27 ਚ ਆਪਣੀ ਸਰਕਾਰ ਜਿਹੜੀ ਆ ਉਹ ਬਣਾਊਗੀ।